ਜਿਨ੍ਹਾਂ ਲੋਕਾਂ ਦੀ ਸੈਕਸ ਕਰਨ ਦੀ ਇੱਛਾ ਖਤਮ ਹੋ ਚੁੱਕੀ ਆ, ਸੈਕਸ ਕਰਨ ਨੂੰ ਜੀ ਨਹੀਂ ਕਰਦਾ, ਉਹਨਾਂ ਲੋਕਾਂ ਵਾਸਤੇ ਅੱਜ ਮੈਂ ਇੱਕ ਇਹੋ ਜਿਹਾ ਲਾਭਦਾਇਕ ਤੇ ਚਮਤਕਾਰੀ ਨੁਸਖਾ ਲੈ ਕੇ ਆਇਆ, ਜਿਹਦੇ ਨਾਲ ਕਿ ਉਹ ਆਪਣੀ ਔਰਤ ਨਾਲ ਸੰਪੂਰਨ ਮਰਦ ਬਣ ਕੇ ਸੈਕਸ ਕਰਨਗੇ ਤੇ ਨਾਲੇ ਆਪਣਾ ਆਨੰਦ ਉਠਾਉਣਗੇ। ਇਹ ਨੁਸਖਾ ਅਜਮਾਇਆ ਹੋਇਆ ਨੁਸਖਾ ਵਾ। ਤੁਹਾਡਾ ਆਪਣੇ ਆਪ ਹੀ ਨੱਚਣ ਨੂੰ ਜੀ ਕਰੇਗਾ। ਇਹ ਨੁਸਖਾ ਇਸ ਤਰੀਕੇ ਦੇ ਨਾਲ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਸੈਕਸ ਦੀ ਕੋਈ ਵੀ ਪ੍ਰੋਬਲਮ ਹੋਵੇ ਤੁਹਾਨੂੰ, ਢਿੱਲਾਪਣ, ਟਾਇਮਿੰਗ, ਧਾਤ ਪੈਂਦੀ ਆ, ਛਪਨ ਦੋਸ਼ ਆ, ਇਹਨਾਂ ਸਾਰਿਆਂ ਦੀ ਦਵਾਈ ਸਾਡੇ ਕੋਲ ਤਿਆਰ ਮਿਲਦੀ ਹੈ। ਕਿਸੇ ਮੇਰੇ ਵੀਰ ਨੇ ਦਵਾਈ ਮੰਗਾਉਣੀ ਹੋਵੇ, ਸਾਡੇ ਨੰਬਰ ਥੱਲੇ ਦਿੱਤੇ ਆ, ਫੋਨ ਕਰੋ ਤੇ ਸਾਡੇ ਨਾਲ ਸੰਪਰਕ ਕਰੋ ਤੇ ਤੁਹਾਡੀ ਦਵਾਈ ਤੁਹਾਡੇ ਘਰ ਪਹੁੰਚ ਜਾਏਗੀ। ਅੱਜ ਦਾ ਨੁਸਖਾ ਜਿਹੜਾ ਉਹ ਇਸ ਤਰੀਕੇ ਦੇ ਨਾਲ ਆ। ਸਭ ਤੋਂ ਪਹਿਲਾਂ ਲੈਣਾ ਸੀ ਮੋਚ ਰਸ, ਭਖੜਾ, ਤਾਲ ਮਖਾਣਾ, ਬੀਜ ਬੰਦ, ਮਗਜ, ਬਦਾਮ ਦੀ ਗਿਰੀ, ਦਾਲਚੀਨੀ, ਸਤਾਵਰ, ਲੋਹ ਭਸਮ, ਅਸ਼ਗੰਧ ਨਗੌਰੀ। ਇਹ ਸਾਰੀਆਂ ਚੀਜ਼ਾਂ ਅੱਠ ਅੱਠ ਗ੍ਰਾਮ ਲੈਣੀਆਂ ਤੇ ਬਦਾਮ ਦੀ ਗਿਰੀ ਬਾਰਾਂ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਪੀਹ ਕੇ ਤੇ ਸੱਤਰ ਗ੍ਰਾਮ ਸ਼ੁੱਧ ਸ਼ਹਿਦ ਲੈ ਕੇ।